ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਸਤ ਗੁਰ ਤੇ ਜੋ ਮੂ ਫਰੇ ਸੇ ਬੱਦੇ ਦੁੱਖ ਸਹਾਰੇ ਫਿਰ ਫਿਰ ਮਿਲਨ ਨਾ ਪਾਏਨੀ ਜਮਹ ਤੈ ਮਰ ਜਾਹੇ ਸਤ ਗੁਰ ਤੇ ਜੋ ਮੂ ਫਰੇ ਸੇ ਬੱਦੇ ਦੁੱਖ ਸਹਾਰੇ ਫਿਰ ਫਿਰ ਮਿਲਨ ਨਾ ਪਾਏਨੀ ਜਮਹ ਤੈ ਮਰ ਜਾਹੇ ਸੰਸਾਰੋਗ ਨ ਛੋਡੇਈ ਦੁਖ ਹੀ ਮਹਿ ਦੁਖ ਪਾਹੇ ਨਾਨਕ ਨਦਰੀ ਬਖਸ ਲੇ ਸਬਦੇ ਮੇਲ ਮਿਲਾਹੇ ਤੀਜਾ ਜੋ ਸਤਗੁਰ ਤੇ ਮੂੰ ਫਿਰੇ ਤਿਨਾਂ ਠੌਰ ਨਾ ਠਾਓ ਜਿਉ ਛਟੜ ਘਰ ਘਰ ਫਿਰੈ ਦੋ ਚਾਰਣ ਬਦਨਾਉ ਨਾਨਕ ਗੁਰਮੁਖ ਬਖਸੀਐ ਸੇ ਸਤਗੁਰ ਮੇਲ ਮਿਲਾਉ ਪੌੜੀ ਜੋ ਸੇਵੇ ਸਤਿ ਮੁਰਾਰ ਸੇ ਭਵਜਲ ਤਰ ਗਿਆ ਜੋ ਬੋਲੈ ਹਰ ਹਰ ਨਾਮ ਤਿੰਨ ਜਮ ਛੱਡ ਗਿਆ ਸੇ ਦਰਗੇ ਪੈਂਦੇ ਜਾਹੇ ਜਿਨਾ ਹਰ ਜਪ ਲਿਆ ਹਰ ਸੇਵੇ ਸਈ ਪੁਰਖ ਜਿਨ੍ਹਾਂ ਹਰ ਤੁਧ ਮਿਆ ਗੁਣ ਗਾਵ ਮ ਪਿਆਰੇ ਨਿਤ ਗੁਰਮੁਖ ਪਰਮ ਭਉ ਗਇ ਹਰ ਸੇਵੇ ਸਈ ਪੁਰਖ ਜਿਨ੍ਹਾਂ ਹਰ ਤੁਧ ਮਿਆ ਗੁਣ ਗਾਵਾਂ ਪਿਆਰੇ ਨਿਤ ਗੁਰਮੁਖ ਪਰਮ ਭਉ ਗਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹਲਾ 3 ਜਾਂ ਜੋ ਮਨੁੱਖ ਸਤਿਗੁਰ ਵੱਲੋਂ ਮਨਮੁਖ ਹਨ ਉਹ ਅੰਤ ਨੂੰ ਬੱਦੇ ਦੁੱਖ ਸਹਿੰਦੇ ਹਨ ਪ੍ਰਭੂ ਨੂੰ ਮਿਲ ਨਹੀਂ ਸਕਦੇ ਮੁੜ ਮੁੜ ਜੰਮਦੇ ਤੇ ਮਰਦੇ ਹਨ ਉਹਨਾਂ ਨੂੰ ਚਿੰਤਾ ਦਾ ਰੋਗ ਕਦੇ ਨਹੀਂ ਛੱਡਦਾ ਸਦਾ ਦੁਖੀ ਹੀ ਰਹਿੰਦੇ ਹਨ ਏ ਨਾਨਕ ਕਿਰਪਾ ਦ੍ਰਿਸ਼ਟੀ ਵਾਲਾ ਪ੍ਰਭੂ ਜੇ ਉਹਨਾਂ ਨੂੰ ਬਖਸ਼ ਲੇ ਤਾਂ ਸਤਿਗੁਰ ਦੇ ਸ਼ਬਦ ਦੀ ਰਾਹੀ ਉਸ ਵਿੱਚ ਮਿਲ ਜਾਂਦੇ ਹਨ ਜੋ ਮਨੁੱਖ ਸਤਿਗੁਰ ਤੋਂ ਮਨ ਮੁਖਾਨੋ ਉਹਨਾਂ ਦਾ ਨਾਂ ਥਾਂ ਨਾ ਦਿੱਤਾ ਉਹ ਵਿੰਬਚਾਰਨ ਛੁੱਟੜ ਇਸਤਰੀ ਵਾਗ ਹਨ ਜੋ ਘਰ ਘਰ ਬਰਦਨਾਮ ਹੁੰਦੀ ਫਿਰਦੀ ਹੈ اے ਨਾਨਕ ਜੋ ਗੁਰੂ ਦੇ ਸਨਮੁਖ ਹੋ ਕੇ ਬਖਸ਼ੇ ਜਾਂਦੇ ਹਨ ਉਹ ਸਤਿਗੁਰ ਦੀ ਸੰਗਤ ਵਿੱਚ ਮਿਲ ਜਾਂਦੇ ਹਨ ਜੋ ਮਨੁੱਖ ਸੱਚੇ ਹਰੀ ਨੂੰ ਸੇਵਦੇ ਹਨ ਉਹ ਸੰਸਾਰ ਸਮੁੰਦਰ ਨੂੰ ਤਰ ਜਾਂਦੇ ਹਨ ਜੋ ਮਨੁੱਖ ਹਰੀ ਦਾ ਨਾਮ ਸਿਮਰਦੇ ਹਨ ਉਹਨਾਂ ਨੂੰ ਜਮ ਛੱਡ ਜਾਂਦੇ ਹਨ ਜਿਨ੍ਹਾਂ ਨੇ ਹਰੀ ਦਾ ਨਾਮ ਜਪਿਆ ਉਹ ਦਰਗੇ ਵਿੱਚ ਸਨਮਾਨੇ ਜਾਂਦੇ ਹਨ ਪਰ ਹੇ ਹਰੀ ਜਿਨ੍ਹਾਂ ਉੱਤੇ ਤੇਰੀ ਮਿਹਰ ਹੁੰਦੀ ਹੈ ਉਹੀ ਮਨੁੱਖ ਤੇਰੀ ਭਗਤੀ ਕਰਦੇ ਹਨ ਸਤਿਗੁਰ ਦੇ ਸਨਮਕ ਹੋ ਕੇ ਪਰਮ ਦੇ ਡਰ ਦੂਰ ਹੋ ਜਾਂਦੇ ਹਨ ਮਿਹਰ ਕਰ ਹੇ ਪਿਆਰੇ ਮੈਂ ਵੀ ਸਦਾ ਤੇਰੇ ਗੁਣ ਗਾਵਾਂ ਵਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ